ਕੀ ਕਹੋਗੇ ਸਰਦਾਰ ਅਵਤਾਰ ਸਿੰਘ ਜੀ, ਜੋ ਇਹ ਘਟਨਾ ਵਾਪਰੀ ਹੈ? ਕਿਉਂਕਿ ਜਦੋਂ ਅਸੀਂ ਜਨਰਲ ਤੌਰ ਤੇ ਦੇਖਦੇ ਹਾਂ ਤੇ ਜਹਾਜ਼ਾਂ ਦਾ ਸਫ਼ਰ ਜਿਹੜਾ ਹੈ ਸਭ ਤੋਂ ਸੁਰੱਖਿਅਤ ਜਿਹੜਾ ਹੈ ਮੰਨਿਆ ਜਾਂਦਾ ਹੈਗਾ ਹੈ, ਕਿਉਂਕਿ ਸਭ ਤੋਂ ਜ਼ਿਆਦਾ ਲੋਕ ਜੇ ਆਪਾਂ ਰਿਸਰਚ ਵੀ ਕਰਦੇ ਹਾਂ ਤੇ ਕਾਰ ਐਕਸੀਡੈਂਟਸ, ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਲੋਕਲ ਟਰਾਂਸਪੋਰਟ ਵਗੈਰਾ, ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਈਵਨ ਕਿ ਟ੍ਰੇਨਾਂ ਤੋਂ ਵੀ ਜ਼ਿਆਦਾ ਸਭ ਤੋਂ ਸੇਫ ਸਫ਼ਰ ਜਿਹੜਾ ਹੈ ਜਹਾਜ਼ ਦਾ ਮੰਨਿਆ ਜਾਂਦਾ।
ਰਾਜਸਥਾਨ ਤੋਂ ਪਰਿਵਾਰ ਸੀ, ਉਹਦੇ ਤਿੰਨ ਬੱਚੇ ਆ, ਮੀਆਂ ਬੀਵੀ, ਉਹਨਾਂ ਨੇ ਆਖਰੀ ਫੋਟੋ ਪਾਈ ਜਹਾਜ਼ ਵਿੱਚ ਬੈਠਿਆਂ ਨੇ।
ਹੂੰ
ਸੋ ਪਤਾ ਨਹੀਂ ਸੀ ਵੀ ਇਹ ਆਖਰੀ ਹੋਈ ਬਣ ਜਾਣੀ ਹੈਗੀ ਆ ਨਾ। ਸੋ ਬੜਾ ਉਹ ਸੈਟਲ ਹੋਣ ਲਈ ਆ ਰਹੇ ਸੀ ਲੰਡਨ, ਤੇ ਇੱਕ ਇੱਥੋਂ ਲੰਡਨ ਤੋਂ ਗਿਆ ਹੋਇਆ ਹਿੰਦੂ ਨੌਜਵਾਨ ਆਪਣੇ ਪਿਤਾ ਜੀ ਦੀਆਂ ਪਤਾ ਨਹੀਂ ਅਸਥੀਆਂ ਪਾਉਣ ਗਿਆ ਸੀਗਾ ਹਨਾ, ਤੇ ਉਹਨਾਂ ਦੇ ਪਿਤਾ ਜੀ ਦੀ ਮੌਤ ਹੋ ਗਈ ਸੀ, ਉਹਦੀ ਡੈਥ ਹੈ ਜਿਹੜੀ ਹੋ ਗਈ।
ਜੀ ਜੀ ਹੂੰ
ਹੋਰ ਬਹੁਤ ਸਾਰੇ, ਇੱਕ ਹੋਰ ਦੋ ਇੱਥੋਂ ਦੇ ਆਪਣੇ ਜੰਪਲ ਨੌਜਵਾਨ ਆ, ਗੋਰੇ ਨੌਜਵਾਨ, ਉਹਨਾਂ ਨੇ ਅਹਿਮਦਾਬਾਦ ਏਅਰਪੋਰਟ ਤੋਂ ਹੀ ਆਪਣੀ ਆਖਰੀ ਵੀਡੀਓ ਪਾਈ ਹੈ ਵੀ ਸਾਡੀਆਂ ਛੁੱਟੀਆਂ ਖਤਮ ਹੋ ਗਈਆਂ, ਹੁਣ ਅਸੀਂ ਵਾਪਸ ਯੂਕੇ ਆ ਰਹੇ ਹਾਂ, ਬੜੇ ਖੁਸ਼ ਨੇ।
ਹੂੰ ਜੀ
ਸੋ ਬੜਾ ਦੁਖਦਾਈ ਹੈ ਜਿਹੜਾ, ਬਹੁਤ ਹੀ ਸਾਨੂੰ ਲੱਗਿਆ ਵੀ ਬੜਾ ਦੁੱਖ ਲੱਗਿਆ ਜਿਨ੍ਹਾਂ ਜਿਨ੍ਹਾਂ ਦੀਆਂ ਜਾਨਾਂ ਗਈਆਂ ਨੇ। ਹਲੇ ਜਦੋਂ ਸਪਸ਼ਟ ਤਾਂ ਆਖਰੀ ਸਾਰੀ ਜਾਂਚ ਪੜਤਾਲ ਤੋਂ ਬਾਅਦ ਹੋਏਗਾ ਜੇ Boeing ਦੀ ਟੀਮ ਹੈ, ਕਿਉਂਕਿ Boeing ਦੀ ਟੀਮ ਤੇ ਵਿਸ਼ਵਾਸ ਕੀਤਾ ਜਾ ਸਕਦਾ।
ਜੀ।
ਯੂਕੇ ਨੇ ਵੀ ਆਫਰ ਕਰਿਆ ਕਿਉਂਕਿ ਉਹਨਾਂ ਦੇ ਬਵੰਜਾ ਸਿਟੀਜ਼ਨਸ ਆ ਜਿਹੜੀ ਉਹਨਾਂ ਦੀ ਮੌਤ ਆ ਜਿਹੜੀ ਹੋਈ ਹੈ, ਸੋ ਯੂਕੇ ਨੇ ਵੀ ਜਾਂਚ ਦੀ ਜਿਹੜੀ ਮੰਗ ਇੱਕ ਤਰ੍ਹਾਂ ਨਾਲ ਆਫਰ ਕਰਿਆ।
ਹੂੰ
ਪਰ ਕਈ ਵਾਰ ਇਹ ਵੀ ਭਾਰਤ ਆ ਜਿਹੜਾ ਇਸ ਤਰ੍ਹਾਂ ਦੀ ਜਾਂਚ ਨਹੀਂ ਕਰਨ ਦਿੰਦਾ, ਕਿਉਂਕਿ ਉਹਨਾਂ ਨੂੰ ਹੁੰਦਾ ਵੀ ਸਾਡੀ ਕੰਪਨੀ ਦਾ ਜਹਾਜ਼ ਡਿੱਗਿਆ, ਸੋ ਸਾਡੀ ਇੱਕ ਤਰ੍ਹਾਂ ਨਾਲ ਬੇਇੱਜ਼ਤੀ ਹੋਏਗੀ, ਅਸੀਂ ਅੰਦਰ ਹੀ ਅੰਦਰ ਆਪਣੀ ਜਾਂਚ ਕਰ ਲੈਂਦੇ, ਸੋ ਜਿਹੜਾ ਕਿ ਠੀਕ ਨਹੀਂ ਹੈ।
ਹੂੰ
ਜਿਹੜੇ Aviation ਦੇ ਮਾਹਰ ਆ ਉਹ ਕਹਿ ਰਹੇ ਹੈਗੇ ਆ ਵੀ ਇਹ ਦੋਹੇ ਇੰਜਣਾਂ ਦੇ ਫੇਲ ਹੋ ਜਾਣ ਦਾ ਕਾਰਨ ਹੈਗਾ, ਵਰਨਾ ਇਹ ਹੁੰਦਾ ਵੀ ਜੇ ਇੱਕ ਇੰਜਣ ਫੇਲ ਹੋਵੇ, ਕਿਉਂਕਿ ਛੇ ਸੌ ਮੀਟਰ ਦੀ ਉਚਾਈ ਤੇ ਜਹਾਜ਼ ਚੱਲ ਰਿਹਾ ਸੀਗਾ, ਸੋ ਉਹ ਦੂਜੇ ਇੰਜਣ ਨਾਲ ਘੱਟੋ ਘੱਟ ਸੇਫ ਲੈਂਡਿੰਗ ਆ ਜਿਹੜੀ ਉਹ ਕਰਵਾ ਲੈਂਦਾ ਹੁੰਦਾ।
ਹੂੰ
ਇਸ ਤਰ੍ਹਾਂ ਦਾ ਹਾਦਸਾ ਵੀ ਦੋਵੇਂ ਇੰਜਣ ਫੇਲ ਹੋ ਗਏ ਤੇ ਉਹ ਇੱਕ ਇਮਾਰਤ ਉੱਤੇ ਜਿਹੜਾ ਡਿੱਗਿਆ ਹੈਗਾ। ਹੁਣ ਇੰਜਣ ਕਿਉਂ ਫੇਲ ਹੋਏ ਆ, ਜਿਹੜਾ ਇਹਦੇ ਕਾਰਨਾਂ ਦੀ ਜਿਹੜੀ ਹੈਗੀ ਆ ਜਾਂਚ ਹੋਵੇਗੀ।
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਨਿਊਜ਼ ਪੁਆਇੰਟ ਤੇ ਸਵਾਗਤ ਹੈ ਆਪ ਜੀ ਦਾ। ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ ਅੱਜ ਆਪਾਂ ਕਰਨੀ ਹੈਗੀ ਹੈ ਇੱਕ ਦੁਖਦਾਈ ਘਟਨਾ ਜੋ ਕਿ ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚ ਵਾਪਰਦੀ ਹੈ, ਜਿੱਥੇ ਏਅਰ ਇੰਡੀਆ ਦਾ ਜਿਹੜਾ Boeing ਪਲੇਨ ਸੱਤ ਅੱਠ ਸੱਤ ਜਿਹੜਾ ਹੈਗਾ ਕਿ ਉਸ ਦਾ ਕ੍ਰੈਸ਼ ਹੋ ਜਾਂਦਾ ਹੈਗਾ ਹੈ ਔਰ ਤਕਰੀਬਨ ਜਿਹੜਾ ਹੈਗਾ ਦੋ ਸੌ ਬਤਾਲੀ ਲੋਕ ਤੇ ਉਸ ਦੇ ਨਾਲ ਬਾਰਾਂ ਜਿਹੜੇ ਕਰੂ ਮੈਂਬਰ ਸੀ, ਉਹਨਾਂ ਦੇ ਵਿੱਚੋਂ ਸਿਰਫ ਇੱਕ ਹੀ ਜਿਹੜਾ ਹੈ ਬਚਦਾ ਹੈਗਾ ਹੈ। ਸਾਰਿਆਂ ਤੋਂ ਪਹਿਲਾਂ ਤੇ ਅਸੀਂ ਸਾਰਿਆਂ ਨੂੰ ਜਿਹੜਾ ਹੈਗਾ ਹੈ ਸ਼ਰਧਾ ਦੇ ਫੁੱਲ ਭੇਂਟ ਕਰਦੇ ਹੈਗੇ ਹਾਂ, ਕਿਉਂਕਿ ਇਹੋ ਜਿਹੇ ਮੌਕੇ ਦੇ ਉੱਤੇ ਕਿਸੇ ਵੀ ਜਗ੍ਹਾ ਦੇ ਉੱਤੇ ਇਸ ਤਰ੍ਹਾਂ ਦੀ ਜਦੋਂ ਦੁਖਦਾਈ ਘਟਨਾ ਵਾਪਰਦੀ ਹੈ ਤੇ ਉਸ ਦੇ ਨਾਲ ਜਿਹੜਾ ਹੈ ਹਰੇਕ ਦੇ ਜਿਹੜੇ ਹਿਰਦੇ ਨੇ ਉਹ ਵਲੂੰਧਰੇ ਜਾਂਦੇ ਨੇ। ਕੀ ਕਹੋਗੇ ਸਰਦਾਰ ਅਵਤਾਰ ਸਿੰਘ ਜੀ, ਜੋ ਇਹ ਘਟਨਾ ਵਾਪਰੀ ਹੈ? ਕਿਉਂਕਿ ਜਦੋਂ ਅਸੀਂ ਜਨਰਲ ਤੌਰ ਤੇ ਦੇਖਦੇ ਹਾਂ ਤੇ ਜਹਾਜ਼ਾਂ ਦਾ ਸਫ਼ਰ ਜਿਹੜਾ ਹੈ ਸਭ ਤੋਂ ਸੁਰੱਖਿਅਤ ਜਿਹੜਾ ਹੈ ਮੰਨਿਆ ਜਾਂਦਾ ਹੈਗਾ ਹੈ, ਕਿਉਂਕਿ ਸਭ ਤੋਂ ਜ਼ਿਆਦਾ ਲੋਕ ਜੇ ਆਪਾਂ ਰਿਸਰਚ ਵੀ ਕਰਦੇ ਹਾਂ ਤੇ ਕਾਰ ਐਕਸੀਡੈਂਟਸ, ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਲੋਕਲ ਟਰਾਂਸਪੋਰਟ ਵਗੈਰਾ, ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਈਵਨ ਕਿ ਟ੍ਰੇਨਾਂ ਤੋਂ ਵੀ ਜ਼ਿਆਦਾ ਸਭ ਤੋਂ ਸੇਫ ਸਫ਼ਰ ਜਿਹੜਾ ਹੈ ਜਹਾਜ਼ ਦਾ ਮੰਨਿਆ ਜਾਂਦਾ। ਕੀ ਕਹੋ?
ਹਾਂ, ਪਹਿਲਾਂ ਤਾਂ ਬੜਾ ਦੁਖਦਾਈ ਮੰਜ਼ਰ ਹੈਗਾ ਜੀ, ਜਿਹੜੇ ਜਿਹੜੀਆਂ ਜਾਨਾਂ ਗਈਆਂ ਨੇ, ਦੋ ਸੌ ਇਕਤਾਲੀ ਜਾਨਾਂ ਗਈਆਂ, ਰੱਬ ਦੇ ਬੰਦੇ ਆ ਜਿਹੜੇ ਇੱਕ ਤਕਨੀਕੀ ਖਰਾਬੀ ਕਾਰਨ ਜਿਹੜੇ ਆਪਣੀ ਜਾਨ ਤੋਂ ਹੱਥ ਧੋ ਬੈਠੇ ਹੈਗੇ ਆ। ਸੋ ਬਹੁਤ ਦੁਖਦਾਈ ਆ। ਜਿਨ੍ਹਾਂ ਜਿਨ੍ਹਾਂ ਦੇ ਵੀ ਜਿਹੜੇ ਪਰਿਵਾਰਕ ਜਨਾਂ ਦੀ ਮੌਤ ਹੋਈ ਆ, ਉਹਨਾਂ ਲਈ ਅਸੀਂ ਅਸੀਂ ਇੱਕ ਇੱਕ ਸ਼ਰਧਾ ਦੇ ਫੁੱਲ ਹੀ ਭੇਟ ਕਰ ਸਕਦੇ ਹਾਂ। ਇੱਕ ਰਾਜਸਥਾਨ ਤੋਂ ਪਰਿਵਾਰ ਸੀ, ਉਹਦੇ ਤਿੰਨ ਬੱਚੇ ਆ, ਮੀਆਂ ਬੀਵੀ, ਉਹਨਾਂ ਨੇ ਆਖਰੀ ਫੋਟੋ ਪਾਈ ਜਹਾਜ਼ ਵਿੱਚ ਬੈਠਿਆਂ ਨੇ।
ਹੂੰ
ਸੋ ਪਤਾ ਨਹੀਂ ਸੀ ਵੀ ਇਹ ਆਖਰੀ ਹੋਈ ਬਣ ਜਾਣੀ ਹੈਗੀ ਆ ਨਾ। ਸੋ ਬੜਾ ਉਹ ਸੈਟਲ ਹੋਣ ਲਈ ਆ ਰਹੇ ਸੀ ਲੰਡਨ, ਤੇ ਇੱਕ ਇੱਥੋਂ ਲੰਡਨ ਤੋਂ ਗਿਆ ਹੋਇਆ ਹਿੰਦੂ ਨੌਜਵਾਨ ਆਪਣੇ ਪਿਤਾ ਜੀ ਦੀਆਂ ਪਤਾ ਨਹੀਂ ਅਸਥੀਆਂ ਪਾਉਣ ਗਿਆ ਸੀਗਾ ਹਨਾ, ਤੇ ਉਹਨਾਂ ਦੇ ਪਿਤਾ ਜੀ ਦੀ ਮੌਤ ਹੋ ਗਈ ਸੀ, ਉਹਦੀ ਡੈਥ ਹੈ ਜਿਹੜੀ ਹੋ ਗਈ।
ਜੀ ਜੀ ਹੂੰ
ਹੋਰ ਬਹੁਤ ਸਾਰੇ, ਇੱਕ ਹੋਰ ਦੋ ਇੱਥੋਂ ਦੇ ਆਪਣੇ ਜੰਪਲ ਨੌਜਵਾਨ ਆ, ਗੋਰੇ ਨੌਜਵਾਨ, ਉਹਨਾਂ ਨੇ ਅਹਿਮਦਾਬਾਦ ਏਅਰਪੋਰਟ ਤੋਂ ਹੀ ਆਪਣੀ ਆਖਰੀ ਵੀਡੀਓ ਪਾਈ ਆ ਵੀ ਸਾਡੀਆਂ ਛੁੱਟੀਆਂ ਖਤਮ ਹੋ ਗਈਆਂ, ਹੁਣ ਅਸੀਂ ਵਾਪਸ ਯੂਕੇ ਆ ਰਹੇ ਹਾਂ, ਬੜੇ ਖੁਸ਼ ਨੇ।
ਹੂੰ ਜੀ
ਸੋ ਬੜਾ ਦੁਖਦਾਈ ਹੈ ਜਿਹੜਾ, ਬਹੁਤ ਹੀ ਸਾਨੂੰ ਲੱਗਿਆ ਵੀ ਬੜਾ ਦੁੱਖ ਲੱਗਿਆ ਜਿਨ੍ਹਾਂ ਜਿਨ੍ਹਾਂ ਦੀਆਂ ਜਾਨਾਂ ਗਈਆਂ ਨੇ। ਸੋ ਉਹਨਾਂ ਦੇ ਪਰਿਵਾਰ ਜਨਾਂ ਤੇ ਕੀ ਬੀਤਦੀ ਹੋਵੇਗੀ, ਆਪਣੇ ਪਰਿਵਾਰਕ ਜਨਾਂ ਦਾ ਇਸ ਤਰ੍ਹਾਂ ਇੱਕ ਦੁਖਦਾਈ ਹਾਦਸੇ ਦੇ ਵਿੱਚ ਚਲਿਆ ਜਾਣਾ। ਸੋ ਬਹੁਤ ਹੀ ਦਿਲ ਦੀਆਂ ਗਹਿਰਾਈਆਂ 'ਚੋਂ ਅਸੀਂ ਸਾਰਿਆਂ ਨੂੰ ਜਿਸ ਤਰ੍ਹਾਂ ਸ਼ਰਧਾਂਜਲੀ ਭੇਟ ਕਰਦੇ ਹਾਂ, ਸ਼ਰਧਾ ਦੇ ਫੁੱਲ ਭੇਟ ਕਰਦੇ ਹੈਗੇ ਹਾਂ। ਬੜਾ ਮਨ ਖਰਾਬ ਹੈ ਕੱਲ੍ਹ ਤੋਂ ਹੀ ਜਦੋਂ ਦਾ ਇਹ ਹਾਦਸਾ ਹੋਇਆ, ਕਿਉਂਕਿ ਮੇਰਾ ਖਿਆਲ ਉਹ ਜਹਾਜ਼ ਫਿਰ ਇੱਕ ਹੋਸਟਲ ਤੇ ਡਿੱਗਿਆ, ਉੱਥੇ ਵੀ ਕੁਛ ਮੌਤਾਂ ਨੇ ਜਿਹੜੀਆਂ ਹੋਈਆਂ ਨੇ ਉਹ ਹੋਸਟਲ ਦੇ ਵਿੱਚ
ਬਿਲਕੁਲ, ਉੱਥੇ ਵੀ ਤਕਰੀਬਨ ਕਹਿੰਦੇ ਵੀ ਚਾਲੀ ਪੰਤਾਲੀ ਦੇ ਕਰੀਬ, ਅਜੇ ਐਗਜ਼ੈਕਟ ਅੰਕੜਾ ਨਹੀਂ ਆਇਆ ਜੀ।
ਨਹੀਂ ਆ ਰਿਹਾ। ਸੋ ਨਾ ਜਿਹੜੇ ਉੱਥੇ ਸਟੂਡੈਂਟ ਪੜ੍ਹਦੇ ਸੀਗੇ ਉਹ ਵੀ ਕਿਸੇ ਮਾਂ ਬਾਪ ਦੇ ਜਾਏ ਸੀ ਜਿਨ੍ਹਾਂ ਦੀ ਦੁਖਦਾਈ ਮੌਤ ਹੋਈ ਹੈ।
ਹੂੰ ਜੀ
ਸੋ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਮਨੁੱਖਤਾ ਦਾ ਇੱਕ ਤਰ੍ਹਾਂ ਨਾਲ ਘਾਣ ਹੋਇਆ, ਇੱਕ ਤਕਨੀਕੀ ਖਰਾਬੀਆਂ ਕਾਰਨ ਸਫ਼ਰਾਂ 'ਚ ਜਿਸ ਤਰ੍ਹਾਂ ਵੀ ਆਪਾਂ ਜਿੱਦਾਂ ਸੜਕ 'ਤੇ ਵੀ ਚੱਲਦੇ ਹਾਂ ਤਾਂ ਇਹ ਆਖਦੇ ਹੈਗੇ ਆ ਵੀ ਜਿਹੜੀ ਜਿਹੜਾ ਜਿਹੜਾ ਸਾਡੇ ਨਾਲ ਇੱਕ ਨੈਗੇਟਿਵ ਪੁਆਇੰਟ ਆ ਉਹ ਨਾਲ ਜੁੜਿਆ ਵੀ ਐਕਸੀਡੈਂਟ ਕਦੇ ਵੀ ਹੋ ਸਕਦਾ, ਕਿਤੇ ਵੀ ਆ ਸਕਦੇ ਆ।
ਜੀ ਜੀ ਮਤਲਬ ਹੋਣੀ ਜਿਹੜੀ ਹੈ ਉਹ ਕਹਿੰਦੇ ਵੀ ਕਿਤੇ ਵੀ ਕਿਸੇ ਵੀ ਜਗ੍ਹਾ ਤੇ ਹੁਣ ਜੇ ਇੱਕ ਪਰਿਵਾਰ ਮੂਵ ਹੋ ਰਿਹਾ ਵੀ ਛੇ ਸਾਲ ਤੋਂ ਬੰਦਾ ਇੱਥੇ ਪੱਕਾ ਹੁੰਦਾ, ਫਿਰ ਆਪਣੀ ਫੈਮਿਲੀ ਲੈ ਕੇ ਆਉਣੀ ਹੈ ਤੇ ਫਿਰ ਉਹ ਬੱਚਿਆਂ ਦੇ ਨਾਲ ਉੱਥੋਂ ਪੂਰਾ ਮੂਵ ਹੁੰਦਾ ਹੈ ਤੇ ਉਹਦੀ ਜੇ ਆਪਾਂ ਕਹੀਏ ਕਿ ਪੂਰਾ ਪਰਿਵਾਰ ਹੀ ਚਲਿਆ ਜਾਣਾ, ਕਿਤੇ ਨਾ ਕਿਤੇ ਜਿਹੜਾ ਹੈ ਦੁੱਖ ਹੁੰਦਾ ਹੈਗਾ ਹੈ।
ਹਾਂਜੀ, ਲੈ ਕੇ ਆਉਂਦਾ। ਹਾਂਜੀ ਹਾਂ, ਚੱਲਿਆ ਜਾਂਦਾ, ਚੱਲਿਆ ਬਹੁਤ ਦੁਖਦਾਈ ਹੈ।
ਅਜੇ ਇਹਨਾਂ ਹਾਲਾਤਾਂ ਦੇ ਵਿੱਚ ਕੋਈ ਐਗਜ਼ੈਕਟ ਕਾਰਨ ਨਹੀਂ ਆਏ ਹੈਗੇ, ਬਸ ਕਿਆਸ ਰਾਈਆਂ ਨੇ, ਕਿਉਂਕਿ ਜਿਹੜੇ ਵੀ ਐਕਸਪਰਟਸ ਹੈਗੇ ਨੇ ਕੁਛ ਇਹ ਕਹਿ ਰਹੇ ਨੇ ਕਿ ਦੋਨੋਂ ਹੀ ਇੰਜਨ ਜਿਹੜੇ ਫੇਲ ਹੋ ਸਕਦੇ ਨੇ, ਔਰ ਕਹਿੰਦੇ ਵੀ ਇਹੋ ਜਿਹੇ ਇੰਸੀਡੈਂਟ ਬਹੁਤ ਘੱਟ ਹੁੰਦੇ ਨੇ ਜਦੋਂ ਦੋਨੋਂ ਇੰਜਨ ਫੇਲ ਹੋ ਸਕਦੇ ਨੇ। ਉਸ ਦੇ ਵਿੱਚ ਇਹ ਵੀ ਆ ਰਿਹਾ ਕਿ ਸ਼ਾਇਦ ਕਿਤੇ ਕਿਤੇ ਬਰਡਸ ਵਗੈਰਾ ਦੇ ਨਾਲ ਜਾਂ ਉਸ ਕਾਰਨ ਕਰਕੇ ਤਾਂ ਨਹੀਂ ਕਿਤੇ, ਅਜੇ ਸਿਰਫ ਕਿਆਸ ਰਾਈਆਂ ਨੇ। ਜਹਾਜ਼ ਦੇ ਵਿੱਚ ਪਿੱਛੇ ਇੱਕ ਬਲੈਕ ਬਾਕਸ ਹੁੰਦਾ ਹੈ, ਉਹਦੀ ਬਕਾਇਦਾ ਜਾਂਚ ਹੋਵੇਗੀ। ਅਮਰੀਕਾ ਦੀ ਕੰਪਨੀ ਦੀ ਜਿਹੜੀ ਇਹ Boeing ਦਾ ਜਹਾਜ਼ ਹੈਗਾ ਏ, ਉਹਨਾਂ ਨੇ ਵੀ ਆਪਣੀਆਂ ਜਿਹੜੀਆਂ ਟੀਮਸ ਨੇ ਉਹ ਭੇਜਣੀਆਂ ਨੇ, ਯੂਕੇ ਨੇ ਆਫਰ ਕੀਤਾ ਹੋਇਆ ਹੈ। ਕੀ ਕਹੋਗੇ ਇਸ ਤਰ੍ਹਾਂ ਦੇ ਜਦੋਂ ਕਾਰਨ ਹੁੰਦੇ ਨੇ, ਕੀ ਕੁਝ ਚੱਲ ਰਿਹਾ ਮੀਡੀਆ ਦੇ ਵਿੱਚ?
ਹਾਂਜੀ ਹਾਂਜੀ, ਕਾਫੀ ਸਾਰੇ ਆ। ਹਲੇ ਜਦੋਂ ਸਪਸ਼ਟ ਤਾਂ ਆਖਰੀ ਸਾਰੀ ਜਾਂਚ ਪੜਤਾਲ ਤੋਂ ਬਾਅਦ ਹੋਏਗਾ ਜੇ Boeing ਦੀ ਟੀਮ ਹੈ, ਕਿਉਂਕਿ Boeing ਦੀ ਟੀਮ ਤੇ ਵਿਸ਼ਵਾਸ ਕੀਤਾ ਜਾ ਸਕਦਾ ਹੈ।
ਜੀ।
ਯੂਕੇ ਨੇ ਵੀ ਆਫਰ ਕਰਿਆ ਕਿਉਂਕਿ ਉਹਨਾਂ ਦੇ ਬਵੰਜਾ ਸਿਟੀਜ਼ਨਸ ਆ ਜਿਹੜੀ ਉਹਨਾਂ ਦੀ ਮੌਤ ਆ ਜਿਹੜੀ ਹੋਈ ਹੈ।
ਹੂੰ
ਸੋ ਯੂਕੇ ਨੇ ਵੀ ਜਾਂਚ ਦੀ ਜਿਹੜੀ ਮੰਗ ਇੱਕ ਤਰ੍ਹਾਂ ਨਾਲ ਆਫਰ ਕਰਿਆ। ਪਰ ਕਈ ਵਾਰ ਇਹ ਵੀ ਭਾਰਤ ਆ ਜਿਹੜਾ ਇਸ ਤਰ੍ਹਾਂ ਦੀ ਜਾਂਚ ਨਹੀਂ ਕਰਨ ਦਿੰਦਾ, ਕਿਉਂਕਿ ਉਹਨਾਂ ਨੂੰ ਹੁੰਦਾ ਵੀ ਸਾਡੀ ਕੰਪਨੀ ਦਾ ਜਹਾਜ਼ ਡਿੱਗਿਆ, ਸੋ ਸਾਡੀ ਇੱਕ ਤਰ੍ਹਾਂ ਨਾਲ ਬੇਇੱਜ਼ਤੀ ਹੋਏਗੀ, ਅਸੀਂ ਅੰਦਰ ਹੀ ਅੰਦਰ ਆਪਣੀ ਜਾਂਚ ਕਰ ਲੈਂਦੇ, ਸੋ ਜਿਹੜਾ ਕਿ ਠੀਕ ਨਹੀਂ ਹੈ, ਹੈ ਨਾ।
ਹੂੰ ਹੂੰ
ਸੋ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਹੜੀ ਕੰਪਨੀ ਨੇ ਜਹਾਜ਼ ਬਣਾਇਆ ਉਹਨਾਂ ਨੇ ਵੀ ਇਨਸਾਈਡਸ ਆ ਜਿਹੜੇ ਉਹ ਦੇਖਣੇ ਆ। ਜਿਹੜੇ Aviation ਦੇ ਮਾਹਰ ਆ ਉਹ ਕਹਿ ਰਹੇ ਹੈਗੇ ਆ ਵੀ ਇਹ ਦੋਹੇ ਇੰਜਣਾਂ ਦੇ ਫੇਲ ਹੋ ਜਾਣ ਦਾ ਕਾਰਨ ਹੈਗਾ, ਵਰਨਾ ਇਹ ਹੁੰਦਾ ਵੀ ਜੇ ਇੱਕ ਇੰਜਣ ਫੇਲ ਹੋਵੇ, ਕਿਉਂਕਿ ਛੇ ਸੌ ਮੀਟਰ ਦੀ ਉਚਾਈ ਤੇ ਜਹਾਜ਼ ਚੱਲ ਰਿਹਾ ਸੀਗਾ, ਸੋ ਉਹ ਦੂਜੇ ਇੰਜਣ ਨਾਲ ਘੱਟੋ ਘੱਟ ਸੇਫ ਲੈਂਡਿੰਗ ਆ ਜਿਹੜੀ ਉਹ ਕਰਵਾ ਲੈਂਦਾ ਹੁੰਦਾ।
ਹੂੰ ਹੂੰ
ਇਸ ਤਰ੍ਹਾਂ ਦਾ ਹਾਦਸਾ ਵੀ ਦੋਵੇਂ ਇੰਜਣ ਫੇਲ ਹੋ ਗਏ ਤੇ ਉਹ ਇੱਕ ਇਮਾਰਤ ਉੱਤੇ ਜਿਹੜਾ ਡਿੱਗਿਆ ਹੈਗਾ। ਹੁਣ ਇੰਜਣ ਕਿਉਂ ਫੇਲ ਹੋਏ ਆ, ਜਿਹੜਾ ਇਹਦੇ ਕਾਰਨਾਂ ਦੀ ਜਿਹੜੀ ਹੈਗੀ ਆ ਜਾਂਚ ਹੋਵੇਗੀ।
ਹੂੰ
ਦਾ ਵਾਇਰ ਭਾਰਤ ਦਾ ਇੱਕ ਜਿਹੜਾ ਚੰਗੀ ਵੈਬਸਾਈਟ ਹੈਗੀ ਆ, ਜਿਹੜੀਆਂ ਚੰਗੀਆਂ ਖਬਰਾਂ ਦਿੰਦੀ ਆ, ਸੋ ਜਿਹੜੀ ਆਪਾਂ ਕਹਿ ਸਕਦੇ ਵੀ ਸਰਕਾਰੀ ਏਜੰਡਾ ਨਹੀਂ ਚਲਾਉਂਦੀ, ਉਹਨਾਂ ਨੇ ਐਮੀਰੇਟਸ ਏਅਰਲਾਈਨਸ ਦੇ ਕੁਝ ਇੰਜੀਨੀਅਰਸ ਨਾਲ ਗੱਲ ਕਰਨ ਤੋਂ ਬਾਅਦ ਇਹ ਗੱਲ ਆਖੀ ਹੈਗੀ ਆ ਵੀ ਜਿਹੜੀ ਐਮੀਰੇਟਸ ਦੀ ਸੇਫਟੀ ਦਾ ਪ੍ਰੋਸੀਜਰ ਹੈ, ਅਸੀਂ ਜਹਾਜ਼ ਨੂੰ ਟੇਕ ਆਫ ਹੋਣ ਤੋਂ ਪਹਿਲਾਂ ਤਿੰਨ ਜਾਂ ਚਾਰ ਵਜੇ ਸਾਡੇ ਇੰਜ ਚਾਰ ਵਾਰੀ ਸਾਡੇ ਇੰਜੀਨੀਅਰ ਚੈੱਕ ਕਰਦੇ ਆ ਟੇਕ ਆਫ ਹੋਣ ਤੋਂ ਪਹਿਲਾਂ, ਹਨਾ।
ਹੂੰ
ਸੋ ਕਹਿੰਦੇ ਵੀ ਭਾਰਤ ਵਿੱਚ ਇੱਕੋ ਵਾਰ ਕੀਤਾ ਜਾਂਦਾ ਚੈੱਕ, ਹਨਾ।
ਹੂੰ ਹੂੰ ਹੂੰ
ਉਹਨਾਂ ਨੇ ਜਿੱਦਾਂ ਭਾਰਤ ਦਾ ਤੇ ਐਮੀਰੇਟਸ ਏਅਰਲਾਈਨਸ ਦਾ ਕੰਪੈਰੀਜ਼ਨ ਕਰਿਆ ਹੈਗਾ, ਔਰ ਐਮੀਰੇਟਸ ਦੇ ਕਹਿੰਦੇ ਹੈਗੇ ਆ ਵੀ ਸਾਡੇ ਜਿਹੜੇ ਚੀਫ ਇੰਜੀਨੀਅਰ ਆ, ਜਿਹੜੇ ਐਗਜ਼ੈਕਟ ਇੰਜੀਨੀਅਰ ਹੈਗੇ ਆ Aviation ਦੇ, ਉਹ ਆਪ ਜਾ ਕੇ ਜਹਾਜ਼ ਦੇ ਆਲੇ ਦੁਆਲੇ ਤੇ ਇਨਸਾਈਡ ਜਾ ਕੇ ਚੈੱਕ ਕਰਦੇ ਹੈਗੇ ਆ।
ਕੰਪੈਰੀਜ਼ਨ ਕੀਤਾ ਜੀ ਜੀ ਹੂੰ ਜੀ ਹੂੰ
ਪਰ ਉਹ ਕਹਿੰਦੇ ਸਾਨੂੰ ਸ਼ੰਕਾ ਹੈਗਾ ਵੀ ਭਾਰਤ ਦੇ ਜਿਹੜੇ ਐਕਚੁਅਲ ਇੰਜੀਨੀਅਰ ਆ ਉਹ ਆਪ ਨਹੀਂ ਜਾਂਦੇ, ਉਹ ਆਪਣੇ ਜੂਨੀਅਰਸ ਨੂੰ ਜਾਂ ਕਿਸੇ ਨੂੰ ਆ ਜਿਹੜਾ ਭੇਜ ਦਿੰਦੇ ਹੈਗੇ ਆ।
ਹੂੰ ਜੀ
ਸੋ ਇਹ ਲੈਪਸਿਸ ਆ ਸਿਕਿਉਰਿਟੀ ਦੇ, ਕਿਉਂਕਿ ਸਾਡੇ ਇਹ ਹੈਗਾ ਵੀ ਜਦੋਂ ਕੋਈ ਅਫਸਰ ਲੱਗ ਜਾਂਦਾ ਫਿਰ ਉਹਨੂੰ ਲੱਗਦਾ ਵੀ ਮੈਂ ਬਹੁਤ ਵੱਡਾ ਅਫਸਰ ਲੱਗ ਗਿਆ ਹੋਇਆ, ਵੀ ਮੇਰਾ ਜਿਹੜਾ ਹੈਗਾ ਇਸ ਤਰ੍ਹਾਂ ਨਹੀਂ ਕਰਨਾ।
ਹੂੰ ਹੂੰ
ਹੁਣ ਤੁਸੀਂ ਦੇਖੋ ਵੀ ਜੇ ਜਹਾਜ਼ ਖਰਾਬ ਨੇ ਤੁਸੀਂ ਉਸੇ ਤਰ੍ਹਾਂ ਚਲਾਈ ਜਾ ਰਹੇ ਹੋ, ਸੋ ਇਹ ਇਹ ਬਹੁਤ ਵੱਡਾ ਰਿਸਕ ਆ।
ਹੂੰ ਹੂੰ ਹੂੰ
ਬਿਲਕੁਲ ਉਸੇ ਤਰ੍ਹਾਂ ਵੀ ਸੜਕਾਂ ਤੇ ਖੱਡੇ ਪਏ ਨੇ ਜਿੱਦਾਂ ਮੁਲਕ ਵਿੱਚ, ਹਨਾ, ਤੇ ਜਿਹੜੀਆਂ ਜਿਹੜੀਆਂ ਪਾਣੀ ਦੀਆਂ ਪਾਈਪਾਂ ਉਹ ਲੀਕ ਹੋ ਰਹੀਆਂ ਨੇ, ਸੋ ਡਰੇਨੇਜ ਲੀਕ ਹੋ ਰਿਹਾ।
ਹੂੰ ਹੂੰ ਜੀ ਹੂੰ
ਸੋ ਇਸੇ ਤਰ੍ਹਾਂ ਦਾ ਹੀ ਲੈਪਸ ਇਹ ਹੈਗਾ ਵੀ ਖਰਾਬ ਜਹਾਜ਼ ਨੇ।
ਹੂੰ ਜੀ
ਹੁਣ ਆਪਾਂ ਵੀ ਸਫ਼ਰ ਕਰਦੇ ਹੈਗੇ ਆ, ਆਪਾਂ ਦੇਖਦੇ ਆ ਜਿਹੜੇ ਇਨਸਾਈਡ ਹਾਲਾਤ ਆ, ਸਾਨੂੰ ਟੈਕਨੀਕਲ ਤਾਂ ਨਹੀਂ ਪਤਾ, ਪਰ ਜਿਹੜੇ ਇਨਸਾਈਡ ਹਾਲਾਤ ਆ ਏਅਰ ਇੰਡੀਆ ਦੇ, ਗੰਦੀਆਂ ਸੀਟਾਂ ਜਾਂ ਸਾਰਾ ਕੁਝ, ਏਸੀ ਦਾ ਨਾ ਚੱਲਣਾ, ਕੋਈ ਟੀਵੀ ਸਕਰੀਨਾਂ ਦਾ ਨਾ ਚੱਲਣਾ, ਸੋ ਇਹ ਲੈਪਸਿਸ ਤਾਂ ਹੈਗੇ ਆ।
ਹੂੰ ਜੀ ਹੂੰ ਹੂੰ
It means ਤੁਸੀਂ ਉਸ ਲੈਵਲ ਦੀ ਮੇਨਟੇਨੈਂਸ ਨਹੀਂ ਪ੍ਰੋਵਾਈਡ ਕਰ ਰਹੇ ਜਿਹਦੇ ਕਰਕੇ ਹੋਇਆ।
ਜੀ ਜੀ
ਪਰ ਕਿਸੇ ਦੀ ਗਲਤੀ ਕਰਕੇ ਇਹ ਹਾਦਸੇ ਵਾਪਰੇ ਆ। ਜੇ ਕੁਦਰਤੀ ਆ ਤਾਂ ਚਲੋ ਆਪਾਂ ਕੁਦਰਤ ਦਾ ਭਾਣਾ ਮੰਨ ਸਕਦੇ ਆ, ਪਰ ਜੇ ਇਹ ਟੈਕਨੀਕਲ ਗਲਤੀਆਂ ਨੇ ਵੀ ਇੰਜੀਨੀਅਰ ਜਾਂ ਸੇਫਟੀ ਵਰਕਰ ਆਪਣੀ ਜ਼ਿੰਮੇਵਾਰੀ ਠੀਕ ਤਰ੍ਹਾਂ ਨਹੀਂ ਨਿਭਾ ਰਹੇ, ਸੋ ਇਹ ਬੜਾ ਦੁਖਦਾਈ ਆ ਵੀ।
ਹੂੰ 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 ਮਤਲਬ ਕਿਤੇ ਨਾ ਕਿਤੇ ਕੋਈ ਇਸ ਦੇ ਉੱਤੇ ਜਿਹੜੇ ਕੈਲਕੂਲੇਟਰ ਮੈਜ਼ਰਸ ਹੋਣੇ ਚਾਹੀਦੇ ਨੇ ਕਿ ਇਸ ਤਰੀਕੇ ਦਾ ਜਿਹੜੀ ਘਟਨਾ ਵਾਪਰੀ ਹੈ, ਕਾਰਨ ਕੀ ਹੈ, ਤਾਂ ਕਿ ਭਵਿੱਖ ਦੇ ਵਿੱਚ ਜਿਹੜੀਆਂ ਇਸ ਤਰੀਕੇ ਦੀਆਂ ਘਟਨਾਵਾਂ ਜਿਹੜੀਆਂ ਨਾ ਵਾਪਰਨ। ਕਿਉਂ ਇਸ ਤਰ੍ਹਾਂ ਦੀ ਜਿਹੜੀ ਘਟਨਾ ਵਾਪਰੀ ਹੈ, ਜ਼ਰੂਰ ਇਹਦੀ ਜਾਂਚ ਜਿਹੜੀ ਹੈ ਚੰਗੇ ਪੱਧਰ ਦੇ ਉੱਤੇ, ਕਿਤੇ ਨਾ ਕਿਤੇ ਆਪਾਂ ਕਹੀਏ ਕਿ ਕੋਈ ਪੱਖਪਾਤ ਨਹੀਂ ਹੋਣਾ ਚਾਹੀਦਾ, ਇਸ ਤਰੀਕੇ ਦੀ ਜਾਂਚ ਹੋਵੇ।
ਤੇ ਇਸ ਦੇ ਵਿੱਚੋਂ ਇੱਕ ਜਿਹੜਾ ਸ਼ਖਸ ਹੈ ਬਚਿਆ ਹੈਗਾ, ਉਹ ਵੀ ਆਪਾਂ ਦੇਖੀਏ ਕਿ ਜਿਹਦੀ ਇੰਨੀ ਜ਼ਿਆਦਾ ਵਧੀ ਹੋਵੇ ਤੇ ਉਹਨੂੰ ਜਿਹੜਾ ਹੈਗਾ ਪ੍ਰਮਾਤਮਾ ਫਿਰ ਆਪ ਰੱਖ ਲੈਂਦਾ।
ਵਧੀ ਹੋਵੇ, ਹਾਂਜੀ। ਐਮਰਜੈਂਸੀ ਮੇਰੇ ਖਿਆਲ ਐਗਜ਼ਿਟ ਚੋਂ ਉਹਨੇ ਛਾਲ ਮਾਰੀ ਹੈਗੀ ਆ ਤੇ ਉਹ ਬਚਾ ਹੋ ਗਿਆ।
ਬੈਠਾ ਸੀਗਾ ਜੀ। ਹੂੰ
ਇਹ ਗੁਰੂ ਮਹਾਰਾਜ ਦੇ ਹੱਥ ਹੀ ਆ ਜਿਸ ਤਰ੍ਹਾਂ ਨਾ।
ਹੂੰ
ਸੋ ਮਹਾਰਾਜ ਦੀ ਬਖਸ਼ਿਸ਼ ਆ, ਜਿਹੜਾ ਉਹਦਾ ਬਚਣਾ ਉੱਥੇ ਲਿਖਿਆ ਹੋਇਆ ਸੀਗਾ। ਨਹੀਂ ਇੰਨੇ ਵੱਡੇ ਹਾਦਸਿਆਂ ਚੋਂ ਬਹੁਤ ਰਹੀ ਹੈ, ਹਵਾਈ ਜਹਾਜ਼ ਦੇ ਹਾਦਸਿਆਂ ਚੋਂ ਤਾਂ ਮਤਲਬ ਬਸ ਇੱਕ ਅੱਧਾ ਹੀ ਬੰਦਾ ਕਿਤੇ ਬਚਦਾ, ਉਹ ਵੀ ਸਾਲਾਂ ਬੱਧੀ ਸਾਲਾਂ ਬੱਧੀ ਵੀ ਦਸ ਵੀਹ ਸਾਲਾਂ ਬਾਅਦ ਕੋਈ ਇੱਕ ਘਟਨਾ ਵਾਪਰੀ।
ਹੂੰ ਜੀ ਹੂੰ ਉਹ ਵੀ ਬਹੁਤ ਰੇਅਰ ਹੈ ਜੀ। ਹੂੰ ਪਿਛਲੇ ਸਾਲ ਮੇਰਾ ਖਿਆਲ ਸਾਊਥ ਕੋਰੀਆ ਦਾ ਇੰਸੀਡੈਂਟ ਹੋਇਆ ਸੀ ਤੇ ਉਹ ਵੀ ਦੋਨੋਂ ਪਲੇਨ ਦੇ ਕਹਿੰਦੇ ਕਿ ਇੰਜਨ ਜਿਹੜੇ ਫੇਲ ਹੋ ਗਏ, ਉਹਨਾਂ ਦੇ ਵਿੱਚ ਬਰਡਸ ਆ ਕੇ ਹਿੱਟ ਕੀਤੇ ਤੇ ਇੱਕ ਸੌ ਉਨਾਸੀ ਦੀ ਇੱਕ ਸੌ ਉਨਾਸੀ ਜਾਨਾਂ ਹੀ ਜਿਹੜੀਆਂ ਚਲੇ ਜਾਂਦੀਆਂ ਜੀ।
ਹੂੰ ਨਾਸੀ ਮਾਰ ਜਾਂਦੇ, ਚਲੇ ਜਾਂਦੀਆਂ ਚਲੇ ਜਾਂਦੇ। ਸੋ ਇਹ ਉਹ ਕਿਸਮਤ ਵਾਲਾ ਗੁਰੂ ਮਹਾਰਾਜ ਦਾ ਕੋਈ ਬਖਸ਼ਿਸ਼ ਹੀ ਆ ਵੀ ਉਹਦੀ ਉਹਦਾ ਬਚਾਅ ਹੋ ਗਿਆ, ਵਰਨਾ ਜਹਾਜ਼ ਹਾਦਸਿਆਂ ਵਿੱਚ ਨਹੀਂ ਕੋਈ ਬਚਦਾ ਹਨਾ।
ਹੂੰ ਹੂੰ ਜੀ
ਹਾਲਾਂਕਿ ਕਹਿੰਦੇ ਵੀ ਪਾਇਲਟ ਆ ਜਿਹੜਾ ਬਹੁਤ ਟ੍ਰੇਨਡ ਪਾਇਲਟ ਸੀਗਾ, ਉਹ ਦੂਜੇ ਪਾਇਲਟਸ ਨੂੰ ਟ੍ਰੇਨਿੰਗ ਦੇਣ ਵਾਲਾ ਸੀਗਾ ਨਾ।
ਬਿਲਕੁਲ ਬਿਲਕੁਲ ਟ੍ਰੇਨ ਟ੍ਰੇਨਿੰਗ ਦਿੰਦਾ ਜੀ ਜੀ।
ਸੋ ਇੰਨਾ ਇੰਨਾ ਵਧੀਆ ਪਾਇਲਟ ਹੋਵੇ, ਇੰਨਾ ਜ਼ਿਆਦਾ ਕਰਿਊ ਦੇ ਜਿਹੜੇ ਮੈਂਬਰ ਸੀਗੇ ਉਹ ਵੀ ਕਾਫੀ ਜ਼ਿਆਦਾ ਆਪਾਂ ਕਹਿ ਸਕਦੇ ਆ ਟ੍ਰੇਨਡ ਸੀ।
ਹੂੰ ਹੂੰ
ਪਰ ਇਹ ਹੈਗੀ ਆ ਵੀ ਹੁਣ ਜੇ ਟੈਕਨੀਕਲ ਕਾਰਨ ਕੋਈ ਹੈਗੇ ਆ ਤਾਂ ਜਿਨ੍ਹਾਂ ਦੀਆਂ ਗਲਤੀਆਂ ਨੇ ਉਹ ਇੱਕ ਤਰ੍ਹਾਂ ਨਾਲ ਉਹਨਾਂ ਤੇ ਕੋਈ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ ਬਿਲਕੁਲ ਜੀ, ਉਹਨਾਂ ਨੂੰ ਜਿਹੜੀ ਹੈ ਸਜ਼ਾ ਵੀ ਬਣਨੀ ਚਾਹੀਦੀ ਹੈ ਔਰ ਇਸ ਤਰ੍ਹਾਂ ਦਾ ਨਾ ਹੋਵੇ, ਜੇ ਕਿਸੇ ਚੀਜ਼ 'ਚ ਕੋਈ ਸਮੱਸਿਆ ਹੈਗੀ ਆ ਤੇ ਉਸ ਨੂੰ ਜਿਹੜਾ ਹੈ ਦੂਰ ਵੀ ਕੀਤਾ ਜਾਵੇ ਔਰ ਸ਼ਾਇਦ ਇਸ ਤਰ੍ਹਾਂ ਦਾ ਹੋਏਗਾ ਵੀ। ਆਪਾਂ ਉਮੀਦ ਇਹੀ ਕਰ ਸਕਦੇ ਹਾਂ ਕਿ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਨਾ ਹੋਵੇ, ਕਿਉਂਕਿ ਇਹ ਇਕੱਲਾ ਭਾਰਤ ਦਾ ਮੁੱਦਾ ਨਹੀਂ ਹੈ, ਹੁਣ ਤੇ ਇੰਟਰਨੈਸ਼ਨਲ ਲੈਵਲ ਤੇ ਹਰੇਕ ਖਬਰਾਂ ਦੇ ਵਿੱਚ ਆਪਾਂ ਦੇਖਿਆ ਰਿਪੋਰਟਸ ਆ ਰਹੀਆਂ ਨੇ ਤੇ ਜ਼ਰੂਰ ਇਹਨਾਂ ਕੰਪਨੀਆਂ ਨੂੰ ਵੀ ਜਿਹੜਾ ਦੇਖਣਾ ਚਾਹੀਦਾ ਜਿਨ੍ਹਾਂ ਦੇ ਜਹਾਜ਼ ਇਹ ਹੈਗੇ ਨੇ ਕਿ ਕੀ ਕੁਝ ਜਿਹੜਾ ਹੈ ਚੱਲ ਰਿਹਾ ਹੈਗਾ।